ਸਵਾਗਤ। On Sky Radio ਤੇ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਮੈਂ ਅਮੇਕਾ ਖਾਸ ਤੌਰ ਤੇ ਤੁਹਾਡੇ ਲਈ ਲੈ ਕੇ ਆਇਆ ਪ੍ਰੋਗਰਾਮ ਸਮੇਂ ਦਾ ਸੱਚ। ਸਮੇਂ ਦਾ ਸੱਚ ਪ੍ਰੋਗਰਾਮ, ਜਿਹਦੇ ਵਿੱਚ ਗੱਲਬਾਤ ਕਰਾਂਗੇ ਅੱਜ ਦੇ ਸਮੇਂ ਦੀ, ਅੱਜ ਦੇ ਸਮੇਂ ਦੇ ਵਿੱਚ ਕੀ ਕੁਝ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ ਨੇ, ਉਹ ਵੱਖ-ਵੱਖ ਵਿਸ਼ੇ ਰਾਹੀਂ ਗੱਲਬਾਤ ਕਰਾਂਗੇ। ਤੇ ਅੱਜ ਖਾਸ ਤੌਰ ਤੇ ਪ੍ਰੋਗਰਾਮ ਸਮੇਂ ਦਾ ਸੱਚ ਦੇ ਵਿੱਚ ਜਿਹੜੀ ਅਸੀਂ ਗੱਲਬਾਤ ਕਰਾਂਗੇ, ਬੜੀ ਅਹਿਮ ਗੱਲ ਹੈ, ਕਿਉਂਕਿ ਇਨਸਾਨ ਜਦੋਂ ਜਨਮ ਲੈਂਦਾ ਨਾ ਤੇ ਉਹ ਇਕੱਲਾ ਹੀ ਹੁੰਦਾ ਹੈ, ਤੇ ਜਨਮ ਲੈਂਦੇ ਸਾਰ ਹੀ ਉਹਦੇ ਰਿਸ਼ਤੇ ਜੁੜਨੇ ਸ਼ੁਰੂ ਹੋ ਜਾਂਦੇ ਨੇ। ਤੇ ਅੱਜ ਰਿਸ਼ਤਿਆਂ ਦੀ ਹੀ ਸਾਡੀ ਗੱਲਬਾਤ ਹੋਏਗੀ। ਅੱਜ ਦੇ ਸਮੇਂ ਦਾ ਸੱਚ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਟੁੱਟਦੇ ਰਿਸ਼ਤੇ, ਬਿਖਰਦਾ ਇਨਸਾਨ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਰਿਸ਼ਤੇ ਜਿਹੜੇ ਹੈ ਉਹ ਟੁੱਟ ਰਹੇ ਨੇ। ਅਸੀਂ ਕਈ ਰਿਸ਼ਤਿਆਂ ਦੀ ਗੱਲ ਵਿੱਚੋਂ ਕਰਨਾ ਚਾਹਾਂਗੇ, ਹਰ ਰਿਸ਼ਤੇ ਦੀ ਗੱਲ ਇੱਥੇ ਨਹੀਂ ਕਰ ਸਕਦੇ, ਕਿਉਂਕਿ ਕੁਝ ਰਿਸ਼ਤੇ ਹੁੰਦੇ ਆ ਉਹ ਤਾਂ ਪਰਮਾਤਮਾ ਦੀ ਦੇਣ ਹੁੰਦੇ ਆ। ਜਿਵੇਂ ਬੱਚਾ ਜਨਮ ਹੀ ਲੈਂਦਾ ਤਾਂ ਉਸਦੇ ਰਿਸ਼ਤੇ ਜੁੜ ਜਾਂਦੇ ਨੇ, ਮਾਂ ਦਾ ਰਿਸ਼ਤਾ, ਪਿਓ ਦਾ ਰਿਸ਼ਤਾ, ਉਹ ਤਾਂ ਧੁਰ ਤੱਕ ਉਹਦੇ ਨਾਲ ਜਾਂਦੇ ਨੇ। ਪਰ ਇਸ ਤੋਂ ਬਾਅਦ ਜਿਹੜੇ ਰਿਸ਼ਤੇ ਅਸੀਂ ਆਪ ਬਣਾਉਂਦੇ ਆ ਜਾਂ ਕੁਝ ਰਿਸ਼ਤੇ ਐਸੇ ਹੁੰਦੇ ਨੇ ਜਿਹੜੇ ਖੂਨ ਦੇ ਨਹੀਂ ਹੁੰਦੇ, ਉਹਨਾਂ ਰਿਸ਼ਤਿਆਂ ਦੇ ਵਿੱਚ ਕਈ ਕਾਰਨ ਦਰਾਰ ਆ ਜਾਂਦੇ ਨੇ, ਜਦਕਿ ਉਹ ਰਿਸ਼ਤੇ ਸਾਨੂੰ ਬਹੁਤ ਹੀ ਦਿਲ ਦੇ ਕਰੀਬ ਹੁੰਦੇ ਨੇ, ਪਰ ਫਿਰ ਵੀ ਟੁੱਟਦੇ ਭਰੋਸੇ ਦੇ ਨਾਲ ਇਹ ਰਿਸ਼ਤੇ ਵੀ ਟੁੱਟ ਜਾਂਦੇ ਨੇ ਤੇ ਇਨਸਾਨ ਬਿਖਰ ਜਾਂਦਾ ਹੈ। ਇਸ ਲਈ ਹੀ ਖਾਸ ਵਿਸ਼ੇ ਤੇ ਅਸੀਂ ਗੱਲਬਾਤ ਕਰ ਰਹੇ ਹਾਂ। ਤੇ ਭਰੋਸਾ, ਮੈਂ ਸਭ ਤੋਂ ਪਹਿਲਾਂ ਇਹੀ ਗੱਲ ਕਰਾਂਗੀ ਕਿ ਜਿਸ ਤਰ੍ਹਾਂ ਇਨਸਾਨ ਕੋਈ ਵੀ ਰਿਸ਼ਤਾ ਬਣਾਉਂਦਾ ਨਾ, ਤਾਂ ਭਰੋਸਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਿਨਾਂ ਭਰੋਸੇ ਦੇ ਕੋਈ ਵੀ ਰਿਸ਼ਤਾ ਨਹੀਂ ਟਿਕਦਾ। ਕਿਹਾ ਜਾਂਦਾ ਨਾ ਕਿ ਰਿਸ਼ਤੇ ਬਣਾਉਣੇ ਬਹੁਤ ਸੌਖੇ ਨੇ ਪਰ ਨਿਭਾਣੇ ਬਹੁਤ ਔਖੇ ਨੇ, ਪਰ ਉਹ ਨਿਭ ਤਾਂ ਹੀ ਸਕਦੇ ਨੇ ਜੇ ਇਨਸਾਨ ਦੂਸਰੇ ਇਨਸਾਨ ਤੇ ਭਰੋਸਾ ਕਰੇ, ਯਾਨੀ ਕਿ ਇੱਕ ਰਿਸ਼ਤਾ ਦੂਸਰੇ ਰਿਸ਼ਤੇ ਤੇ ਭਰੋਸਾ ਕਰੇ। ਰਿਸ਼ਤੇ ਬਣਾਉਣੇ ਬਹੁਤ ਸੌਖੇ ਨੇ, ਜਿਵੇਂ ਮਿੱਟੀ ਤੇ ਮਿੱਟੀ ਲਿਖਣਾ, ਤੇ ਰਿਸ਼ਤੇ ਨਿਭਾਣੇ ਓਨੇ ਹੀ ਔਖੇ ਨੇ ਜਿਵੇਂ ਪਾਣੀ ਤੇ ਪਾਣੀ ਲਿਖਣਾ। ਇਸ ਲਈ ਜੇ ਅਸੀਂ ਇਮਾਨਦਾਰੀ ਦੇ ਨਾਲ ਰਿਸ਼ਤੇ ਨਿਭਾਉਂਦੇ ਆ ਤੇ ਸਾਡਾ ਭਰੋਸਾ ਤਾਂ ਹੀ ਬਣ ਸਕਦਾ ਹੈ। ਕਹਿੰਦੇ ਰਿਸ਼ਤੇ ਅਹਿਸਾਸ ਦੇ ਨਾਲ ਜੁੜੇ ਹੁੰਦੇ ਨੇ, ਜਿੱਥੇ ਅਹਿਸਾਸ ਖਤਮ ਉੱਥੇ ਰਿਸ਼ਤੇ ਖਤਮ, ਫਿਰ ਇਨਸਾਨ ਬਿਖਰਨਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਰਿਸ਼ਤੇ ਤਾਂ ਵਿਖਰ ਜਾਂਦੇ ਨੇ ਜਦੋਂ ਅਸੀਂ ਹਉਮੈ ਦੇ ਵਿੱਚ ਆ ਜਾਂਦੇ ਹਾਂ, ਅਹੰਕਾਰ ਆ ਜਾਂਦਾ ਸਾਡੇ ਦੇ ਵਿੱਚ, ਸਾਡੇ ਕੋਲ ਸਭ ਕੁਝ ਆ ਜਾਂਦਾ ਹੈ। ਅਸੀਂ ਸਭ ਕੁਝ ਆਉਣ ਤੋਂ ਬਾਅਦ, ਸਭ ਕੁਝ ਦਾ ਮੇਰਾ ਮਤਲਬ ਹੈ ਸਾਡੇ ਕੋਲ ਰੁਪਏ ਪੈਸੇ ਆ ਜਾਂਦੇ ਨੇ, ਸਾਡੇ ਕੋਲ ਵੱਡੀਆਂ ਕੋਠੀਆਂ, ਗੱਡੀਆਂ, ਸਭ ਕੁਝ ਪਰਮਾਤਮਾ ਦੀ ਦੇਣ ਹੈ, ਸਭ ਕੁਝ ਸਾਡੇ ਕੋਲ ਆ ਜਾਂਦਾ ਹੈ। ਤੇ ਉਸ ਵੇਲੇ ਅਸੀਂ ਉਸ ਪਰਮ ਪਿਤਾ ਪਰਮੇਸ਼ਵਰ ਦਾ ਸ਼ੁਕਰੀਆ ਅਦਾ ਕਰਨ ਦੀ ਥਾਂ ਕਈ ਵਾਰੀ ਅਹੰਕਾਰ ਦੇ ਵਿੱਚ ਆ ਜਾਂਦੇ ਹਾਂ। ਉਸ ਅਹੰਕਾਰ ਨੂੰ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ? ਅਸੀਂ ਤਾਂ ਹੀ ਦੂਰ ਕਰ ਸਕਦੇ ਹਾਂ ਜੇ ਅਸੀਂ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰੀਏ ਕਿ ਉਸਨੇ ਸਾਨੂੰ ਇਹ ਸਾਰੀਆਂ ਚੀਜ਼ਾਂ ਬਖਸ਼ੀਆਂ ਨੇ। ਜਦਕਿ ਉਲਟ ਹੋ ਜਾਂਦਾ ਹੈ, ਅਸੀਂ ਹੰਕਾਰ ਦੇ ਵਿੱਚ ਆ ਜਾਂਦੇ ਨੇ।
ਜਦਕਿ ਹੁੰਦਾ ਹੈ ਕਿ ਜਦੋਂ ਸਾਡੇ ਕੋਲ ਸਾਰਾ ਕੁਝ ਆ ਜਾਂਦਾ ਹੈ, ਉਸ ਵੇਲੇ ਅਸੀਂ ਅਹੰਕਾਰ ਦੇ ਵਿੱਚ ਆ ਜਾਂਦੇ ਹਾਂ। ਉਸ ਵੇਲੇ ਸਾਨੂੰ ਆਪਣੇ ਰਿਸ਼ਤੇ ਫਿੱਕੇ ਨਜ਼ਰ ਆਉਂਦੇ ਨੇ। ਸਾਨੂੰ ਨਜ਼ਰ ਆਉਂਦਾ ਹੈ ਕਿ ਇਹਨਾਂ ਰਿਸ਼ਤਿਆਂ ਦੀ ਸਾਨੂੰ ਕੋਈ ਲੋੜ ਨਹੀਂ ਤੇ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੈ ਤੇ ਉਹ ਸਿਰਫ ਪੈਸਾ ਹੈ। ਜਦਕਿ ਬਹੁਤ ਸਾਰੇ ਉਦਾਹਰਨ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਐਸੇ ਦੇਖ ਸਕਦੇ ਹਾਂ, ਜਦੋਂ ਪੈਸਾ ਕੰਮ ਨਹੀਂ ਆਉਂਦਾ, ਉਸ ਵੇਲੇ ਰਿਸ਼ਤੇ ਹੀ ਕੰਮ ਆਉਂਦੇ ਨੇ। ਪਰ ਜੇ ਅਸੀਂ ਰਿਸ਼ਤਿਆਂ ਦੇ ਨਾਲ ਬਣਾ ਕੇ ਹੀ ਨਹੀਂ ਰੱਖਾਂਗੇ ਤੇ ਅਸੀਂ ਬਿਖਰਦੇ ਜਾਵਾਂਗੇ। ਅਸੀਂ ਕਿਉਂ, ਅਸੀਂ ਸਮੁੱਚੇ ਸਾਰੇ ਇਨਸਾਨਾਂ ਦੀ ਗੱਲ ਕਰੀਏ, ਜੇ ਅਸੀਂ ਰਿਸ਼ਤੇ ਨਹੀਂ ਨਿਭਾਵਾਂਗੇ ਤੇ ਅਸੀਂ ਬਿਖਰਦੇ ਜਾਵਾਂਗੇ। ਤੇ ਬਹੁਤ ਜ਼ਰੂਰੀ ਹੈ ਆਪਣੇ ਟੁੱਟਦੇ ਰਿਸ਼ਤਿਆਂ ਨੂੰ ਸੰਭਾਲਣਾ, ਕਿਉਂਕਿ ਇਹ ਰਿਸ਼ਤਿਆਂ ਦਾ ਤਾਨਾ ਬਾਨਾ ਹੀ ਸਾਨੂੰ ਪੋਜ਼ਿਟਿਵ ਰੱਖਦਾ ਹੈ, ਅਸੀਂ ਅੱਗੇ ਵਧਦੇ ਹਾਂ। ਜੇ ਜ਼ਿੰਦਗੀ ਦੇ ਵਿੱਚ ਅਸੀਂ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਜੇ ਸਾਡੀ ਤਰੱਕੀ ਦੇ ਵਿੱਚ ਕੋਈ ਖੁਸ਼ ਹੋਣ ਵਾਲਾ ਹੀ ਨਹੀਂ ਹੋਏਗਾ, ਸਾਡੇ ਰਿਸ਼ਤੇ ਹੀ ਨਹੀਂ ਹੋਣਗੇ, ਤੇ ਉਸ ਤਰੱਕੀ ਦੇ ਮਾਇਨੇ ਕਾਫੀ ਹੱਦ ਤੱਕ ਘਟ ਜਾਣਗੇ। ਸ਼ਾਇਦ ਇਹ ਇੱਕ ਐਸੀ ਚੀਜ਼ ਹੋਏਗੀ ਜਿਹੜੀ ਸਾਨੂੰ ਅੱਗੇ ਵਧਣ ਤੋਂ ਰੋਕ ਵੀ ਸਕਦੀ ਹੈ। ਅਸੀਂ ਅਕਸਰ ਜਿਹੜਾ ਇਲਜ਼ਾਮ ਹੈ ਨਾ, ਉਹ ਬਾਹਰਲੇ ਕਲਚਰ ਤੇ ਲਾ ਦਿੰਦੇ ਹਾਂ। ਕੁਝ ਵੀ ਮਾੜਾ ਹੁੰਦਾ ਨਾ ਤੇ ਅਸੀਂ ਕਹਿੰਦੇ ਹਾਂ ਕਿ ਜੀ ਇੱਥੇ ਨਹੀਂ ਸੀਗਾ, ਇਹ ਤਾਂ ਬਾਹਰੋਂ ਸਿੱਖਿਆ ਸੀ। ਬਾਹਰੋਂ ਵੀ ਅਸੀਂ ਤਾਂ ਹੀ ਸਿੱਖਿਆ ਜੇ ਉਹ ਸਿੱਖਣ ਨੂੰ ਸਾਡਾ ਮਨ ਮੰਨਦਾ ਹੈ। ਮੰਨਿਆ ਕਿ ਉਹ ਲੋਕ ਰਿਸ਼ਤਿਆਂ ਨੂੰ ਬਹੁਤ ਜ਼ਿਆਦਾ ਅਹਿਮੀਅਤ ਨਹੀਂ ਦਿੰਦੇ, ਪਰ ਐਸੇ ਹੀ ਸਾਡੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀ ਉਹਨਾਂ ਨੇ ਸਿੱਖੀਆਂ, ਪਰ ਫਿਰ ਕਿਉਂ ਅਸੀਂ ਆਪਣੀਆਂ ਚੰਗੀਆਂ ਚੀਜ਼ਾਂ ਗਵਾ ਰਹੇ ਹਾਂ, ਅਸੀਂ ਆਪਣੇ ਰਿਸ਼ਤੇ ਗਵਾ ਰਹੇ ਹਾਂ, ਅਸੀਂ ਵੈਸਟਰਨ ਕਲਚਰ ਸਿੱਖਦੇ ਜਾ ਰਹੇ ਹਾਂ? ਕਿਉਂ, ਆਖਿਰ ਕਿਉਂ? ਜ਼ਿੰਮੇਵਾਰ ਕੌਣ ਹੈ ਇਸ ਸਭ ਦਾ? ਤੇ ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਕਿਸ ਨੂੰ ਇਸ ਸਭ ਚੀਜ਼ਾਂ ਦਾ ਜ਼ਿੰਮੇਵਾਰ ਠਹਿਰਾ ਦਿੰਦੇ ਹਾਂ। ਅਸੀਂ ਇਹ ਜ਼ਿੰਮੇਵਾਰੀ ਬਾਹਰਲੇ ਮੁਲਕਾਂ ਤੇ ਨਹੀਂ ਸੁੱਟ ਸਕਦੇ, ਸਾਨੂੰ ਆਪ ਨੂੰ ਵੀ ਇਸ ਵਿਸ਼ੇ ਤੇ ਸੋਚਣ ਦੀ ਲੋੜ ਹੈ, ਕਿਉਂਕਿ ਰਿਸ਼ਤੇ ਨਿਭਾਉਣ ਲਈ ਇਮਾਨਦਾਰੀ ਚਾਹੀਦੀ ਹੈ, ਭਰੋਸਾ ਚਾਹੀਦਾ ਹੈ, ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਰਿਸ਼ਤਿਆਂ ਦੇ ਵਿੱਚ ਨਹੀਂ ਆ ਰਹੀਆਂ, ਬਲਕਿ ਸਾਡਾ ਇੱਕ ਦੂਸਰੇ ਨੂੰ ਲੈ ਕੇ ਸ਼ੱਕ ਵੱਧਦਾ ਜਾ ਰਿਹਾ ਹੈ। ਜੇ ਸਾਡੇ ਕਿਸੇ ਰਿਸ਼ਤੇ ਦੇ ਵਿੱਚ ਕੋਈ ਤਰੱਕੀ ਕਰਦਾ, ਉਹਦੇ ਵਿੱਚ ਵੀ ਸਾਡਾ ਸ਼ੱਕ ਆ ਜਾਂਦਾ ਹੈ ਕਿ ਇਹਨੂੰ ਇਹ ਸਭ ਕੁਝ ਕਿਵੇਂ ਮਿਲਿਆ, ਇਹਨੇ ਐਸਾ ਕੀ ਕੀਤਾ। ਉਹ ਸਭ ਕੁਝ ਅਸੀਂ ਆਪ ਵੀ ਪਾਣਾ ਚਾਹੁੰਦੇ ਹਾਂ ਤੇ ਕਈ ਵਾਰੀ ਅਸੀਂ ਕਿਸੇ ਕਾਮਯਾਬ ਇਨਸਾਨ ਦੀ ਕਾਮਯਾਬੀ ਤਾਂ ਦੇਖ ਲੈਂਦੇ ਹਾਂ, ਪਰ ਉਸ ਕਾਮਯਾਬੀ ਦੇ ਪਿੱਛੇ ਉਸਨੇ ਕਿੰਨੀ ਮਿਹਨਤ ਕੀਤੀ ਹੁੰਦੀ ਹੈ, ਇਹ ਕਈ ਵਾਰੀ ਅਸੀਂ ਨਹੀਂ ਦੇਖ ਪਾਉਂਦੇ। ਹਾਂ, ਜੇ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਹੋ ਰਹੀ ਹੈ ਨਾ, ਤੇ ਇੱਥੇ ਸੋਸ਼ਲ ਮੀਡੀਆ ਦੀ ਮੈਂ ਗੱਲ ਜ਼ਰੂਰ ਕਰਾਂਗੀ। ਜੇ ਰਿਸ਼ਤਿਆਂ ਦੀ ਗੱਲ ਹੁੰਦੀ ਹੈ ਤੇ ਸੋਸ਼ਲ ਮੀਡੀਆ ਨੇ ਇਹਦੇ ਉੱਤੇ ਬਹੁਤ ਹੀ ਜ਼ਿਆਦਾ ਅਸਰ ਪਾਇਆ ਹੈ। ਅਸੀਂ ਆਪਣੀ ਗੱਲ ਜੇ ਕਰੀਏ ਤੇ ਸੋਸ਼ਲ ਮੀਡੀਆ ਸਾਈਟਸ ਤੇ ਅਸੀਂ ਆਏ ਦਿਨ ਤਸਵੀਰਾਂ ਪਾਉਂਦੇ ਹਾਂ, ਹੈ ਨਾ? ਸਾਡਾ ਦਿਲ ਕਰਦਾ ਹੈ ਕਿ ਤਸਵੀਰਾਂ ਸਾਰੇ ਦੇਖਣ, ਉਸ ਨੂੰ ਲਾਈਕ ਕਰਨ, ਉਸ ਨੂੰ ਕਮੈਂਟ ਕਰਨ, ਤੇ ਲਾਈਕ ਤੇ ਕਮੈਂਟ ਵੀ ਕੀਤੇ ਜਾਂਦੇ ਨੇ, ਪਰ ਕੀ ਇਹ ਲਾਈਕ ਤੇ ਕਮੈਂਟ ਸੱਚਮੁੱਚ ਦਿਲੋਂ ਕੀਤੇ ਜਾਂਦੇ ਨੇ ਜੋ ਸਾਡੇ ਲਈ ਇੰਨੀ ਜ਼ਿਆਦਾ ਅਹਿਮੀਅਤ ਰੱਖਦੇ ਨੇ? ਮਤਲਬ ਸਾਡਾ ਵਤੀਰਾ ਤਾਂ ਇਦਾਂ ਹੋ ਗਿਆ ਕਿ ਜੇ ਅਸੀਂ ਕੋਈ ਤਸਵੀਰ ਜਾਂ ਕੁਝ ਵੀ ਅਸੀਂ ਆਪਣੀ ਜ਼ਿੰਦਗੀ ਦੇ ਨਾਲ ਸੰਬੰਧਿਤ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ ਤੇ ਸਾਨੂੰ ਆਦਤ ਪੈ ਗਈ, ਅਸੀਂ ਉਸ ਨੂੰ ਬਾਰ-ਬਾਰ ਦੇਖਦੇ ਹਾਂ, ਕਿੰਨੇ ਲਾਈਕ ਆਏ, ਕਿੰਨੇ ਕਮੈਂਟ ਆਏ। ਪਰ ਕੀ ਇਹ ਸਭ ਕੁਝ ਦਿਲੋਂ ਲਾਈਕ ਕੀਤਾ ਜਾਂਦਾ ਹੈ?
ਕੀ ਇਹ ਸੱਚਮੁੱਚ ਸਾਡੀਆਂ ਤਸਵੀਰਾਂ ਸਾਡੇ ਰਿਸ਼ਤਿਆਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਵਾਕਈ ਇੰਨੀਆਂ ਪਸੰਦ ਆਉਂਦੀਆਂ ਨੇ? ਇਹ ਇੱਕ ਗੰਭੀਰ ਗੱਲ ਹੈ ਤੇ ਸੋਚਣ ਵਾਲੀ ਗੱਲ ਹੈ। ਸ਼ਾਇਦ ਇਸ ਦਾ ਜਵਾਬ ਉਸ ਵੇਲੇ ਹੀ ਮਿਲ ਸਕਦਾ ਹੈ ਜਦੋਂ ਅਸੀਂ ਇਹ ਸੋਚੀਏ ਕਿ ਜੇ ਫਲਾਣੇ ਸਾਡੇ ਕਿਸੇ ਰਿਸ਼ਤੇਦਾਰ ਨੇ ਜਾਂ ਫਲਾਣੇ ਸਾਡੇ ਕਿਸੇ ਰਿਸ਼ਤੇ ਨੇ ਕੋਈ ਤਸਵੀਰ ਪਾਈ ਹੈ, ਕੀ ਅਸੀਂ ਦਿਲੋਂ ਉਸ ਨੂੰ ਪਸੰਦ ਕੀਤਾ ਜਾਂ ਸਿਰਫ ਇੱਕ ਸੋਸ਼ਲ ਨੈਟਵਰਕ ਸਾਈਟ ਤੇ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਾਂ ਫਾਰਮੈਲਿਟੀ ਲਈ ਉਸ ਨੂੰ ਲਾਈਕ ਕਰਤਾ, ਉਸ ਨੂੰ ਪਸੰਦ ਕਰ ਲਿਆ। ਪਰ ਇਹ ਸਾਰੀਆਂ ਗੱਲਾਂ ਜ਼ਰੂਰ ਸੋਚਣ ਵਾਲੀਆਂ ਹੈ। ਜੇ ਅਸੀਂ ਇਹ ਸਾਰੀਆਂ ਗੱਲਾਂ ਨਹੀਂ ਸੋਚਾਂਗੇ ਤੇ ਵਾਕਈ ਇਨਸਾਨ ਬਿਖਰਦਾ ਜਾਏਗਾ। ਫਿਰ ਗੱਲ ਆ ਜਾਂਦੀ ਹੈ ਕਿ ਟੁੱਟ ਰਹੇ ਨੇ ਰਿਸ਼ਤੇ ਤੇ ਬਿਖਰ ਰਿਹਾ ਹੈ ਇਨਸਾਨ, ਆਖਿਰ ਜ਼ਿੰਮੇਵਾਰ ਕੌਣ? ਇਸ ਸਮੇਂ ਦਾ ਸੱਚ ਤੇ ਸਮੇਂ ਦੇ ਸੱਚ ਤੇ ਇਹ ਸਾਰੀਆਂ ਗੰਭੀਰ ਗੱਲਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀਆਂ ਨੇ। ਫਿਰ ਉਹੀ ਗੱਲ ਕਰ ਰਹੇ ਹਾਂ ਕਿ ਰਿਸ਼ਤਿਆਂ ਦੀ ਕਦਰ ਵੀ ਅੱਜਕੱਲ ਪੈਸਿਆਂ ਨਾਲ ਹੋਣ ਲੱਗ ਗਈ ਹੈ। ਜਿਹਦੇ ਕੋਲ ਪੈਸੇ ਨੇ, ਉਹਦੇ ਬਹੁਤ ਸਾਰੇ ਰਿਸ਼ਤੇਦਾਰ ਨੇ, ਪਰ ਜਿਹਦੇ ਕੋਲ ਪੈਸੇ ਨਹੀਂ ਹੈ ਜਾਂ ਫਿਰ ਇਹ ਸਮਾਜ ਦੇ ਵਿੱਚ ਕਿਤੇ ਗੱਲ ਫੈਲ ਜਾਵੇ ਕਿ ਇਸ ਦਾ ਕੰਮਕਾਰ ਨਹੀਂ ਚੱਲ ਰਿਹਾ, ਇਸ ਨੂੰ ਪੈਸੇ ਦੀ ਲੋੜ ਹੈ, ਤੇ ਅਸੀਂ ਦੂਰੋਂ ਹੀ ਉਸ ਨੂੰ ਸਲਾਮ ਕਰਦੇ ਹਾਂ ਕਿ ਸਾਡੇ ਕੋਲ ਨਾ ਆਓ। ਇਹ ਕੈਸੀ ਮਾਨਸਿਕਤਾ ਹੈ ਸਾਡੀ? ਜਦਕਿ ਅਸੀਂ ਆਪਣੀ ਪੁਰਾਤਨ ਇਤਿਹਾਸ ਦੇਖੀਏ ਤੇ ਉਹ ਸਾਨੂੰ ਇਹੀ ਸਿਖਾਉਂਦਾ ਹੈ ਕਿ ਸਾਨੂੰ ਮਦਦ ਕਰਨੀ ਚਾਹੀਦੀ ਇੱਕ ਦੂਸਰੇ ਦੀ ਜੇ ਸਾਡੇ ਕੋਲ ਹੈ। ਕਹਿੰਦੇ ਨਾ ਕਿ ਚੈਰਿਟੀ ਬਿਗਿਨਸ ਫਰੋਮ ਹੋਮ। ਜੇ ਸਾਡੇ ਕੋਲ ਹੈ ਜੇ ਸਾਡੇ ਕੋਲ ਹੈ ਅਸੀਂ ਮਦਦ ਦੀ ਭਾਵਨਾ ਆਪਣੇ ਅੰਦਰ ਰੱਖਦੇ ਹਾਂ, ਤੇ ਕਿਉਂ ਨਾ ਜੇ ਸਾਡੇ ਆਲੇ ਦੁਆਲੇ ਕਿਸੇ ਰਿਸ਼ਤੇ ਨੂੰ, ਕਿਸੇ ਰਿਸ਼ਤੇਦਾਰ ਨੂੰ ਮਦਦ ਦੀ ਲੋੜ ਹੈ ਤੇ ਅੱਗੇ ਵਧੀਏ, ਉਸ ਦੀ ਮਦਦ ਕਰੀਏ, ਘੱਟੋ ਘੱਟ ਉਸ ਨੂੰ ਬਿਖਰਨ ਤੋਂ ਰੋਕ ਲਈਏ। ਅਸੀਂ ਆਏ ਦਿਨ ਦੇਖਦੇ ਹਾਂ ਕਿ ਬਹੁਤ ਸਾਰੀਆਂ ਖਬਰਾਂ ਅਖਬਾਰਾਂ ਦੇ ਵਿੱਚ ਆਉਂਦੀਆਂ ਨੇ ਕਿ ਕਿਸੇ ਨੇ ਡਿਪਰੈਸ਼ਨ ਦੇ ਵਿੱਚ, ਕਿਸੇ ਨੇ ਸਟ੍ਰੈਸ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ। ਉਸ ਵੇਲੇ ਅਸੀਂ ਸੋਚਦੇ ਹਾਂ ਕਿ ਉਹ ਇਨਸਾਨ ਕਿੰਨਾ ਚੰਗਾ ਸੀ, ਹੈਨਾ, ਸਾਡੇ ਨਾਲ ਉਸ ਦਾ ਕਿੰਨਾ ਮਿਲਣਾ ਵਰਤਣਾ ਸੀ, ਕਾਸ਼ ਉਹ ਸਾਨੂੰ ਦੱਸ ਦਿੰਦਾ, ਕਾਸ਼ ਉਸ ਦੀ ਕੁਝ ਮਦਦ ਕਰ ਪਾਉਂਦੇ। ਤੇ ਬਾਅਦ ਵਿੱਚ ਇਹ ਸੋਚਣ ਨਾਲੋਂ ਕਿਉਂ ਨਾ ਇਸ ਚੀਜ਼ ਨੂੰ ਅਸੀਂ ਪਹਿਲਾਂ ਹੀ ਸੋਚੀਏ, ਕਿਸੇ ਦੇ ਮਦਦ ਕਰਨ ਦੀ ਕੋਸ਼ਿਸ਼ ਕਰੀਏ, ਅੱਗੇ ਵਧੀਏ। ਕਦੇ ਨਾ ਕਦੇ ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪਏਗੀ। ਤੇ ਸੱਚ ਜਾਣਿਓ, ਜਦੋਂ ਅਸੀਂ ਇਸ ਤਰ੍ਹਾਂ ਕਿਸੇ ਦੀ ਮਦਦ ਕਰਦੇ ਆ ਨਾ, ਤੇ ਉਹ ਖੁਸ਼ੀ ਬਹੁਤ ਵੱਡੀ ਖੁਸ਼ੀ ਹੁੰਦੀ ਹੈ। ਉਹ ਬਹੁਤ ਦੇਰ ਤੱਕ ਖੁਸ਼ੀ ਸਾਡੇ ਮਨ ਦੇ ਵਿੱਚ ਬਣੀ ਰਹਿੰਦੀ ਹੈ ਤੇ ਪਤਾ ਨਹੀਂ ਕਿੰਨੀਆਂ ਦੁਆਵਾਂ ਅਗਲਾ ਸਾਨੂੰ ਦਿੰਦਾ ਹੈ ਕਿ ਸਾਡੇ ਆਪਣੇ ਆਪ ਹੀ ਕੰਮ ਜਿਹੜੇ ਹੈ ਬਾਕੀ ਬਣਦੇ ਜਾਂਦੇ ਨੇ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਅਸੀਂ ਰਿਸ਼ਤੇ ਨਿਭਾ ਰਹੇ ਹਾਂ ਨਾ, ਤੇ ਝੁਕਣਾ ਵੀ ਕਈ ਵਾਰੀ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਰੁੱਖ ਵੀ ਕਹਿੰਦੇ ਜਦੋਂ ਫਲਾਂ ਨਾਲ ਲੱਦ ਜਾਂਦਾ ਤਾਂ ਉਹ ਝੁਕ ਜਾਂਦਾ ਹੈ, ਤੇ ਰਿਸ਼ਤੇ ਵੀ ਉਹੀ ਨਿਭਾ ਸਕਦਾ ਹੈ ਜਿਹੜਾ ਝੁਕਣਾ ਜਾਣਦਾ ਹੈ, ਹੈਨਾ। ਜੇ ਰਿਸ਼ਤੇ ਨਿਭਾਉਣ ਦੇ ਵਿੱਚ ਕਦੀ ਝੁਕਣਾ ਵੀ ਪਵੇ ਨਾ, ਤੇ ਕਦੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਤੇ ਸਭ ਤੋਂ ਜ਼ਰੂਰੀ ਗੱਲ ਇੱਕ ਹੋਰ ਆ ਜਾਂਦੀ ਹੈ ਕਿ ਰਿਸ਼ਤਿਆਂ ਨੂੰ ਨਿਭਾਉਣ ਲਈ, ਟੁੱਟਦੇ ਰਿਸ਼ਤਿਆਂ ਨੂੰ ਬਚਾਉਣ ਲਈ, ਇਨਸਾਨ ਨੂੰ ਬਿਖਰਨ ਤੋਂ ਬਚਾਉਣ ਲਈ ਰਿਸਪੈਕਟ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਰਿਸਪੈਕਟ ਅਸੀਂ ਰਿਸ਼ਤਿਆਂ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਹੀ ਰਿਸ਼ਤੇ ਸੋਹਣੀ ਤਰ੍ਹਾਂ ਨਿਭ ਸਕਦੇ ਨੇ। ਇੱਕ ਦੂਸਰੇ ਦਾ ਮਾਨ ਸਨਮਾਨ ਕਰੀਏ, ਕਿਉਂਕਿ ਮਾਨ ਸਨਮਾਨ ਦੇ ਨਾਲ ਹੀ ਰਿਸ਼ਤੇ ਪਨਪਦੇ ਨੇ, ਰਿਸ਼ਤੇ ਬਣਦੇ ਨੇ, ਰਿਸ਼ਤੇ ਨਿਖਰਦੇ ਨੇ। ਰਿਸ਼ਤਿਆਂ ਦੇ ਵਿੱਚ ਕਈ ਵਾਰੀ ਬਹੁਤ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੇ ਰਿਸ਼ਤਿਆਂ ਨੂੰ ਹੋਰ ਵੀ ਖੂਬਸੂਰਤ ਬਣਾ ਦਿੰਦੀਆਂ ਨੇ। ਜੇ ਸਾਡੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਕਿਸੇ ਦੂਸਰੇ ਕੋਲੋਂ ਸੌਰੀ ਜ਼ਰੂਰ ਮੰਗੀਏ, ਕਿਉਂਕਿ ਕਹਿੰਦੇ ਜੇ ਅਸੀਂ ਮਾਫੀ ਮੰਗ ਲੈਂਦੇ ਹਾਂ ਤੇ ਅਸੀਂ ਛੋਟੇ ਨਹੀਂ ਹੁੰਦੇ, ਬਲਕਿ ਜਿਹੜੇ ਰਿਸ਼ਤਿਆਂ ਦਾ ਖੂਬਸੂਰਤ ਬੀਜ ਹੈ ਨਾ, ਉਹ ਖੂਬਸੂਰਤ ਬੂਟਾ ਤੇ ਬਾਅਦ ਚੋਂ ਰੁੱਖ ਬਣਦਾ ਹੈ। ਇਸ ਲਈ ਸੌਰੀ ਮੰਗਣ ਤੋਂ, ਮਾਫੀ ਮੰਗਣ ਤੋਂ ਕਦੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਤੇ ਜਿੱਥੇ ਅਸੀਂ ਮਾਫੀ ਮੰਗ ਰਹੇ ਹਾਂ, ਇਸੇ ਤਰ੍ਹਾਂ ਹੀ ਜੇ ਕਿਸੇ ਦੀ ਕੋਈ ਚੀਜ਼ ਚੰਗੀ ਲੱਗਦੀ ਹੈ ਤਾਂ ਉਸ ਦੀ ਤਾਰੀਫ ਵੀ ਜ਼ਰੂਰ ਕਰੀਏ, ਕਿਉਂਕਿ ਤਾਰੀਫ ਜਦੋਂ ਅਸੀਂ ਕਰਦੇ ਹਾਂ ਤੇ ਦੂਸਰੇ ਨੂੰ ਵੀ ਚੰਗਾ ਲੱਗਦਾ ਹੈ, ਤੇ ਸ਼ਾਇਦ ਜੇ ਕਿਸੇ ਦਾ ਮਨ ਉਦਾਸ ਹੋਵੇ ਨਾ ਤੇ ਉਹ ਵੀ ਖਿੜ ਜਾਂਦਾ ਹੈ। <laughs> ਤੇ ਇਸ ਲਈ ਤਾਰੀਫ ਕਰਨਾ ਵੀ ਨਹੀਂ ਭੁੱਲਣਾ ਚਾਹੀਦਾ ਤੇ ਹਮੇਸ਼ਾ ਹੀ ਆਪਣੇ ਲਾਲਚ ਨੂੰ ਨਹੀਂ ਸਾਹਮਣੇ ਰੱਖਣਾ ਚਾਹੀਦਾ, ਯਾਨੀ ਸਿਰਫ ਆਪਣੇ ਬਾਰੇ ਹੀ ਨਹੀਂ ਸੋਚਣਾ ਚਾਹੀਦਾ। ਜਦ ਅਸੀਂ ਰਿਸ਼ਤੇ ਨਿਭਾ ਰਹੇ ਹਾਂ ਤੇ ਦੂਸਰਿਆਂ ਬਾਰੇ, ਮਤਲਬ ਹਰ ਇੱਕ ਬਾਰੇ ਸੋਚਣਾ ਚਾਹੀਦਾ ਹੈ, ਕਿਉਂਕਿ ਰਿਸ਼ਤਾ ਅਸੀਂ ਇਹ ਨਹੀਂ ਕਹਿ ਸਕਦੇ ਸਿਰਫ ਖੂਨ ਦਾ ਰਿਸ਼ਤਾ ਹੈ ਜਾਂ ਸਿਰਫ ਸਾਡੇ ਆਪਣੇ ਹੀ ਸਾਡੇ ਆਪਣੇ ਨੇ। ਜਿਹੜੇ ਵੀ ਰਿਸ਼ਤੇ ਅਸੀਂ ਨਿਭਾ ਰਹੇ ਹਾਂ, ਭਾਵੇਂ ਅਸੀਂ ਦੋਸਤੀ ਦੇ ਰਿਸ਼ਤੇ ਦੀ ਗੱਲ ਕਿਉਂ ਨਾ ਕਰੀਏ, ਪੂਰੀ ਇਮਾਨਦਾਰੀ ਦੇ ਨਾਲ ਨਿਭਾਈਏ ਤੇ ਜਦੋਂ ਕਿਸੇ ਨੂੰ ਮਦਦ ਦੀ ਲੋੜ ਹੈ ਉਸ ਦੀ ਮਦਦ ਜ਼ਰੂਰ ਕਰੀਏ, ਕਿਉਂਕਿ ਸਮੇਂ ਦਾ ਸੱਚ ਹੈ, ਜੇ ਅਸੀਂ ਅੱਜ ਕਿਸੇ ਦੀ ਮਦਦ ਕਰਦੇ ਹਾਂ ਤੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਕੋਲ ਜ਼ਰੂਰ ਵਾਪਸ ਆਉਂਦੀ ਹੈ। ਇਸੇ ਤਰ੍ਹਾਂ ਟੁੱਟਦੇ ਰਿਸ਼ਤਿਆਂ ਨੂੰ ਅਸੀਂ ਬਚਾ ਸਕਦੇ ਹਾਂ ਤੇ ਇਨਸਾਨ ਨੂੰ ਬਿਖਰਨ ਤੋਂ ਬਚਾ ਸਕਦੇ ਹਾਂ ਤੇ ਹਰ ਇੱਕ ਦੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਸਕਦੇ ਹਾਂ, ਕਿਉਂਕਿ ਰਿਸ਼ਤੇ ਅਹਿਸਾਸ ਦੇ ਨਾਲ ਜੁੜੇ ਨੇ ਤੇ ਇਹਨਾਂ ਅਹਿਸਾਸਾਂ ਨੂੰ ਇਸੇ ਤਰ੍ਹਾਂ ਅਸੀਂ ਮਹਿਕਾ ਸਕਦੇ ਹਾਂ। ਤੇ ਅੱਜ ਦਾ ਪ੍ਰੋਗਰਾਮ ਸਮੇਂ ਦਾ ਸੱਚ ਇੱਥੇ ਖਤਮ ਕਰਦੇ ਹਾਂ। ਇਸੇ ਤਰ੍ਹਾਂ ਦੇਖਦੇ ਰਹੋ ਪ੍ਰੋਗਰਾਮ ਸਮੇਂ ਦਾ ਸੱਚ ਆਪਣੇ favourite channel on Sky Radio ਤੇ ਔਨ Sky TV ਤੇ। ਤਦ ਤੱਕ ਮੈਨੂੰ ਮੇਘਾ ਨੂੰ ਦਿਓ ਇਜਾਜ਼ਤ। ਸ਼ੁਕਰੀਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।